ਹੋ ਤਲ ਗੁਰ ਸੇਵਿਆ ਅਹ ਨਿਸ ਸਹਿਜ ਸੁਭਾਏ ਦਰਸ਼ਨ ਪਰਸੈ ਗੁਰ ਕਾ ਜਨਮ ਮਾਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋ ਹੁ ਕੁਰ ਸੋ ਝਟੀਐ ਤੋਦ ਡਿਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕਟਈਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸੋ ස්වත්තනාම සිරවාහෙගුරු සාහෙබජී සෝරටැ ਹੱਲਾ ਤੀਜਾ ਬੇਨ ਸਤ ਗੁਰ ਸੇਵੇ ਬਹੁਤਾ ਦੁੱਖ ਲੱਗਾ ਜੁਗ ਚਾਰੇ ਪਰਮਾਈ ਹਮਦੀਨ ਤੂੰ ਜੁਗ ਜੁਗ ਦਾਤੇ ਸਬ ਦੇ ਦੇਹ ਬੁਝਾਈ ਬੇਨ ਸਤ ਗੁਰ ਸੇਵੇ ਬਹੁਤਾ ਦੁੱਖ ਲਗ ਯੋਗ ਚਾਰੀ ਪਰਮਾਈ ਹਮਦੀਨ ਤੂੰ ਯੋਗ ਯੋਗ ਦਾਨਤੇ ਸਬ ਦੇ ਦੇਹ ਬੁਝਾਈ ਹਾਰੇ ਜੀਓ ਕਿਰਪਾ ਕਰਹੁ ਤੁਮ ਪਿਆਰੇ ਸਤ ਗੁਰ ਦਾ ਤਾ ਮੇਲ ਮਿਲਾਵੋ ਹਾਰੇ ਨਾਮ ਦੇਵੋ ਆਦਾਰੀ ਨਸਾਂ ਮਾਰੇ ਦੋਬੇ ਦਾ ਸਹਜ ਸਮਾਣੀ ਪਾਇਆ ਨਾਮ ਅਪਾਰਾ ਹਾਰੇ ਰਾਸੋ ਚਾਖੇ ਮਨ ਨਿਰਮਲ ਹੋਆ ਕਿਲ ਬੇਖ ਕਟਣ ਹਾਰਾ ਸਬਦ ਮਰੋ ਫਿਰ ਜੀਵ ਹੋ ਸਦ ਹੀ ਆ ਫਿਰ ਮਰਨ ਨ ਹੋਈ ਅੰਮ੍ਰਿਤ ਨਾਮੁ ਸਦਾ ਮਾਨੇ ਮਿੱਠਾ ਸਬਦੇ ਪਾਵੈ ਕੋਈ ਦਾ ਤਾ ਇਦਾਂ ਤੇ ਰੱਖੀ ਹੱਥ ਆਪਣਾ ਜੇ ਸੁਭਾਵਾਂ ਤੇ ਸੁਦੇਈ ਨਾਨਕ ਨਾਮੇ ਰਤ ਤੇ ਸੁਖ ਪਾਇਆ ਦਰਗਹ ਜਪ ਹੈ ਸਈ ਦਾਤਾਂ ਦਿੱਤੇ ਰੱਖੀ ਹੱਥ ਆਪਣਾ ਜਿਸ ਭਾਵਤੈ ਸੁਦੇਈ ਨਾਨਕ ਨਾਮੇ ਰਤੇ ਸੁਖ ਪਾਇਆ ਦਰਗਹਿ Jap ਹੈ ਸੇਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਬਿਨ ਸਤ ਗੁਰ ਸੇਵੇ ਬਹੁਤ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮ ਦੀਨ ਉਮ ਜੁਗ ਜੁਗ ਦਾਤੇ ਸਭ ਦੇ ਦੇਹ 부ਝਾਈ